ਪੁਰਸ਼ ਬਾਲ ਜੋਗੀ ਬਾਬਾ ਪ੍ਰਗਟ ਨਾਥ ਜੀ ਤੇ ਸਮੂਹ ਸੰਗਤ ਰਹੀਮਪੁਰ, ਅੱਜ ਧੰਨ ਧੰਨ ਸਵਾਮੀ ਵਾਲਮੀਕਿ ਜੀ ਮਹਾਰਾਜ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਉਹਨਾਂ ਦਾ ਪਵਿੱਤਰ ਉਹਨਾਂ ਦਾ ਅਵਤਾਰ ਪੁਰਬ ਮਨਾਉਣ ਵਾਸਤੇ ਯਾਤਰਾ ਆਰੰਭ ਹੋ ਰਹੀ ਹੈ। ਸੋ ਸਾਰੀਆਂ ਗੁਰਸੰਗਤਾਂ ਨੂੰ ਧੰਨ ਧੰਨ ਸਵਾਮੀ ਵਾਲਮੀਕਿ ਜੀ ਉਹਨਾਂ ਦੇ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਜਿੱਥੇ ਵੀ ਗੁਰਸੰਗਤਾਂ ਵਸਦੀਆਂ, ਸਤਿਗੁਰ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਐਸੇ ਰਹਿਬਰਾਂ ਦਾ, ਐਸੇ ਮਹਾਨ ਤਪਸਵੀਆਂ ਦਾ, ਐਸੇ ਰਾਹ ਦੁਨੀਆ ਨੂੰ ਰਾਹ ਦਸੇਰਾ ਰਾਹ ਦੱਸਣ ਵਾਲੇ ਉਹਨਾਂ ਰਹਿਬਰਾਂ ਦਾ ਦਿਹਾੜਾ ਆ ਰਿਹਾ। ਸੋ ਅਸੀਂ ਇਹ ਸਾਰੇ ਉਹਨਾਂ ਦੀ ਬਖਸ਼ਿਸ਼, ਉਹਨਾਂ ਦੀ ਰਹਿਮਤ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਾਰੇ ਸਰਬੱਤ ਦਾ ਭਲਾ ਮੰਗਦੇ ਆਏ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ। ਗੁਰੂ ਪਾਤਸ਼ਾਹ ਕਿਰਪਾ ਕਰਨ ਇਸ ਵਿਸ਼ਵ ਦੇ ਉੱਤੇ, ਦੁਨੀਆ ਦੇ ਵਿੱਚ ਸ਼ਾਂਤੀ ਹੋਵੇ। ਉਹਨਾਂ ਦੇ ਨਾਮ ਦੀ, ਉਹਨਾਂ ਦੀ ਬਾਣੀ ਦੀ, ਉਹਨਾਂ ਦੇ ਅਮਰ ਇਤਿਹਾਸ ਦੀ ਚੜ੍ਹਦੀ ਕਲਾ ਹੋਵੇ। ਸੋ ਉਹਦੀ ਅਰਦਾਸ ਕਰਦੇ ਹਾਂ। ਬਹੁਤ ਬਹੁਤ ਸਾਰੀਆਂ ਗੁਰਸੰਗਤਾਂ ਨੂੰ ਦੇਸ਼ ਵਿਦੇਸ਼ ਭਗਤ ਰਿਸ਼ੀ ਵਾਲਮੀਕ ਜੀ ਉਹਨਾਂ ਦੇ ਸਾਰੇ ਭਗਤਾਂ ਨੂੰ, ਪਿਆਰਿਆਂ ਨੂੰ, ਉਹਨਾਂ ਦੇ ਮਹਾਂਪੁਰਸ਼ਾਂ ਨੂੰ, ਜੋ ਵੀ ਉਹਨਾਂ ਦੇ ਨਾਲ ਪਿਆਰ ਕਰਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਸਾਡੇ ਸਾਰਿਆਂ ਲਈ ਖੁਸ਼ੀ ਦਾ ਦਿਨ ਆ। ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਉਤਸਵ ਆ ਰਿਹਾ, ਉਹਦੇ ਲਈ ਸ਼ੋਭਾ ਯਾਤਰਾ ਜਿਹੜੀਆਂ ਕੱਢੀਆਂ ਜਾ ਰਹੀਆਂ। ਸਾਡੇ ਬਾਬਾ ਜੀ ਪ੍ਰਗਟਨਾਥ ਜੀ ਜਿਹੜੇ ਅੱਜ ਇੱਥੋਂ ਰਹੀਮਪੁਰ ਤੋਂ ਸ਼ੋਭਾ ਯਾਤਰਾ ਸ਼ੁਰੂ ਕਰ ਰਹੇ ਤੇ ਜਿਹੜੀ ਰਾਮ ਤੀਰਥ ਪਹੁੰਚਣੀ ਆ ਵੱਖ-ਵੱਖ ਸ਼ਹਿਰਾਂ 'ਚੋਂ ਹੁੰਦੀ ਹੋਈ। ਤੇ ਮੈਨੂੰ ਬੜੀ ਖੁਸ਼ੀ ਆ ਜਦੋਂ ਅਸੀਂ ਆਪਣੇ ਗੁਰੂ ਦਾ ਦਿਨ ਮਨਾਉਂਦੇ ਆ ਤੇ ਇਹ ਇਹੋ ਜਿਹੇ ਮਹਾਂਪੁਰਸ਼ਾਂ ਦੀ ਰਹਿਨਮਾਈ ਥੱਲੇ ਮਨਾਉਂਦੇ ਆ, ਤੇ ਉਹਦੇ ਨਾਲ ਸਮਾਜ ਨੂੰ ਚੰਗੀ ਇੱਕ ਸੇਧ ਮਿਲਦੀ ਆ। ਤੇ ਅੱਜ ਲੋੜ ਆ ਸਾਨੂੰ ਸਮਾਜ ਨੂੰ ਇੱਕ ਚੰਗਾ ਸੁਨੇਹਾ ਦੇਣਾ, ਆਪਸ ਵਿੱਚ ਭਾਈਚਾਰੇ ਨੂੰ ਮਜ਼ਬੂਤ ਕਰਨਾ। ਤੇ ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਐਮਐਲਏ ਸਾਹਿਬ, ਤੁਸੀਂ ਨਾਲ ਜਾ ਰਹੇ ਹੋ ਯਾਤਰਾ ਤੇ?
ਮੈਂ ਅੱਜ ਸ਼ੁਰੂ ਕਰ ਰਿਹਾ, ਬਾਕੀ ਜਿੱਦਾਂ ਬਾਬਾ ਜੀ ਦਾ ਅੱਗੇ ਹੁਕਮ ਹੋਊ ਅਸੀਂ ਉੱਦਾਂ ਹੀ ਵਜਾਉਣਾ, ਅਸੀਂ ਇਹਨਾਂ ਦੇ ਬੱਚੇ ਆ।
ਜੋ ਬੋਲੇ ਸੋ ਨਿਰਭੈ, ਫੋਟੋ ਵੀਡੀਓ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ।